ਲਓ ਵੀਰ ਜੀ, ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ ਕਿ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਆਂਹਦੇ ਹੁੰਦੇ ਸੀ ਵੀ ਸਾਡੀ ਸਰਕਾਰ ਬਣੇਗੀ ਤੇ ਅਸੀਂ ਯੂਨੀਅਨ ਜਿਹੜੀ ਉਹਨੂੰ ਬਣਾਵਾਂਗੇ, ਯੂਨੀਅਨਾਂ ਬੰਨਾਂਗੇ। ਯੂਨੀਅਨਾਂ ਬੰਨਣੀਆਂ ਤਾਂ ਕੀ ਨੇ, ਤੁਸੀਂ ਆਪ ਖੁਦ ਹੀ ਵੇਖ ਲਵੋ ਵੀ ਟਰੱਕਾਂ ਦੇ ਥੱਲੇ ਗਿੱਠ ਗਿੱਠ ਜਿੱਡਾ ਘਾਹ ਹੋ ਗਿਆ, ਜਿਹੜੇ ਨਵੇਂ ਟਰੱਕ ਮਿੱਟੀ ਹੋ ਗਏ ਨੇ, ਖੇਹ 'ਚ ਰਲ ਗਏ ਨੇ। ਟਰਾਂਸਪੋਰਟ ਧੰਦਾ ਬਿਲਕੁਲ ਹੀ। ਸਰਕਾਰਾਂ ਤਾਂ ਬੜੀਆਂ ਆਈਆਂ, ਪਰ ਜਿੰਨੀਆਂ ਇਹ ਸਰਕਾਰਾਂ ਮਾੜੀਆਂ ਆਈਆਂ, ਜਿੰਨੀਆਂ ਕੋਈ ਸਰਕਾਰਾਂ ਨਹੀਂ ਮਾੜੀਆਂ ਆਈਆਂ। ਬਾਕੀ ਤੁਸੀਂ ਸਾਰੀ ਗੱਲਬਾਤ ਅੱਗੇ ਭਰਾਵਾਂ ਦੇ ਮੂੰਹੋਂ ਸੁਣੋ, ਜਿਹੜੇ ਆਂਹਦੇ ਹੁੰਦੇ ਸੀ ਵੀ ਭਗਵੰਤ ਮਾਨ ਸਾਹਿਬ ਸਾਡੀ ਯੂਨੀਅਨ ਬੰਨੇਗਾ। ਸਾਨੂੰ ਉਮੀਦ ਹੈ ਅੱਜ ਵੀ ਭਗਵੰਤ ਮਾਨ ਸਾਹਿਬ ਤੇ ਵੀ ਹੋ ਸਕਦਾ ਸਾਡੀ ਟਰੱਕ ਯੂਨੀਅਨ ਬੰਨ੍ਹ ਦੇਵੇ ਤਾਂ ਬੜੀ ਚੰਗੀ ਗੱਲ ਆ। ਕਿਉਂ ਅਸੀਂ ਨਿੱਕਾ ਨਿੱਕਾ ਬਾਲ ਬੱਚਾ ਟਰੱਕਾਂ ਤੋਂ ਪਾਲਦੇ ਆ, ਇੱਕ ਟਰੱਕ ਵੀਹ ਘਰ ਚਲਾਉਂਦਾ, ਤੇ ਅੱਜ ਉਹ ਯੂਨੀਅਨ ਦੇ ਵਿੱਚ ਤੁਸੀਂ ਖੁਦ ਅੱਖੀਂ ਵੇਖੋਗੇ ਵੀ ਜਿਹੜਾ ਘਾਹ ਗੱਡੀਆਂ ਦੇ ਥੱਲੇ ਤੇ ਸੱਪ ਵਿੱਚ ਵੜੇ ਬੈਠੇ ਹੋਣਗੇ ਗੱਡੀਆਂ ਦੇ। ਇੰਨਾ ਬੁਰਾ ਹਾਲਾਤ ਹੋ ਗਿਆ ਕਿ ਜਿਹੜੀਆਂ ਦਸ ਦਸ ਪੰਦਰਾਂ ਪੰਦਰਾਂ ਲੱਖ ਦੀਆਂ ਗੱਡੀਆਂ ਅੱਜ ਉਹ ਕੁਆੜ ਹੋਈਆਂ ਖੜੋਤੀਆਂ। ਤੁਸੀਂ ਜਿਉਂਦੀ ਜਾਗਦੀ ਮਿਸਾਲ ਵੇਖੋ। ਹਾਲੇ ਕਰੋ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤੇ ਬਾਕੀ ਵੇਖੋ ਧਿਆਨ ਨਾਲ ਵੀਡੀਓ, ਤੇ ਬਾਕੀ ਆਪਣਾ ਚੈਨਲ ਫੋਲੋ ਕਰ ਲਿਆ ਜੇ, B K T V ਬਾਰਾਂ ਸੌ ਅਠੱਤਰ YouTube, Instagram, Facebook follow ਕਰ ਲਿਆ। ਵੇਖੋ ਵੀਡੀਓ ਸਾਰੀ ਧਿਆਨ ਨਾਲ ਤੇ ਬਾਕੀ ਕਮੈਂਟਾਂ ਦੇ ਵਿੱਚ ਦੱਸਿਆ ਜੀ।
ਨਾ ਥੱਲੇ ਦਿਖਾਵਾਂਗੇ।
ਉਹ ਫੌਜੀਆ, ਕੀ ਹਾਲ ਚਾਲ ਨੇ?
ਠੀਕ ਆ ਬਾਈ।
ਕੀ ਗੱਲ, ਕਿਸੇ ਪਾਸੇ ਗਿਆ ਨਹੀਂ ਹੈਗਾ?
ਕਿੱਥੇ ਜਾਈਏ ਬਾਈ, ਜੇ ਜਾਂਦੇ ਆਰਟੀਓ ਡੀਟੀਓ ਲਾ ਰੱਖੇ ਨੇ ਥਾਂ ਥਾਂ ਤੇ ਲੁੱਟਣ ਨੂੰ।
ਅੱਛਾ।
ਚੱਲਣੇ ਨਹੀਂ ਦਿੰਦੇ ਗੱਡੀਆਂ ਬਾਈ, ਅੰਡਰਲੋਡ ਆ ਤਾਂ ਨਹੀਂ ਢੋਣ ਦਿੰਦੇ, ਕਦੇ ਕਹਿੰਦੇ ਨੇ ਹੈਟ ਆ, ਕਦੇ ਕੁਛ।
ਅੱਛਾ, ਮੈਂ ਵੀ ਇਹੀ ਵੇਖ ਰਿਹਾ ਮਹਾ ਯਾਰ ਬੜਾ ਖੱਬਲ ਹੋਇਆ ਯਾਰ, ਗੱਡੀਆਂ ਦੇ ਆਲੇ ਦੁਆਲੇ ਸਾਰੀ ਟੋਟਲ ਗੱਡੀ ਖੜੀ ਆ, ਕੀ ਚੱਕਰ ਪੈ ਗਿਆ ਇਹ?
ਬਹੁਤ ਮਾਨਤੀ ਬਾਈ ਇਹ ਸਰਕਾਰ ਜਿੱਤੇ ਹੀ ਸੀਗੀ ਭਗਵੰਤ ਮਾਨ ਤੇ। ਕੀ ਕਰੀਏ ਬਾਈ, ਹੁਣ ਕਿੱਥੇ ਜਾਈਏ, ਜਿੱਥੇ ਜਾਂਦੇ ਆ ਕੋਈ ਜਾਣ ਨੂੰ ਰਾਹ ਨਹੀਂ ਰਿਹਾ।
ਹੱਥ ਧੋ ਕੇ ਮਗਰ ਪੈ ਗਿਆ ਹੈਂ।
ਸਹੀ ਗੱਲ ਆ ਬਾਈ।
ਆਹ ਦੇਖੋ ਭਰਾਵੋ, ਆਹ ਦੇਖੋ ਖੱਬਲ ਹੋ ਗਿਆ, ਘਾਹ ਉੱਗ ਗਿਆ ਗੱਡੀਆਂ ਦੇ ਥੱਲੇ। ਆ ਦੇਖੋ ਕਿੰਨਾ ਕਿੰਨਾ ਟਾਈਮ ਗੱਡੀਆਂ ਨੂੰ ਖੜੀਆਂ ਨੂੰ ਹੋ ਗਿਆ। ਦੇਖੋ ਇਹ ਭੈਣ ਚ ਜਹਾਜ਼ ਵਰਗੀਆਂ ਗੱਡੀਆਂ ਸੀਗੀਆਂ ਬਾਈ, ਜਿਹੜੀਆਂ ਅੱਜ ਖੜ ਗਈਆਂ।
ਇਹ ਖੜਨ ਵਾਲੀਆਂ ਗੱਡੀਆਂ ਦੀਆਂ
ਮਾਨ ਸਰਕਾਰ ਨੂੰ ਬੇਨਤੀ ਆ ਵੀ ਸਾਡੇ ਤੇ ਮਾੜਾ ਮੋਟਾ ਤਰਸ ਕਰੋ ਜੀ, ਅਸੀਂ ਤੁਹਾਨੂੰ ਟੈਕਸ ਭਰਦੇ ਆਂ, ਪਾਸਿੰਗ ਬੀਮੇ ਦੇਖੋ ਕਿੰਨਾ ਖਰਚਾ। ਬਾਕੀ ਗੱਡੀ ਸਾਰੀ ਟੋਟਲ ਗੱਡੀ ਸਾਡੀ ਇੱਥੇ ਖੜ ਗਈ, ਕਿਉਂਕਿ ਇਹ ਬਾਹਰ ਜੇ ਰੋਡ ਤੇ ਜਾਂਦੇ ਨੇ ਨਾਲ ਦੀ ਨਾਲ ਆਰਟੀਓ ਡਿਊਟੀ ਘੇਰਦਾ, ਬਹੁਤ ਵੱਡਾ ਇਫੈਕਟ ਪੈ ਗਿਆ ਜੀ ਸਾਨੂੰ। ਸਾਰੀ ਟੋਟਲ ਗੱਡੀ ਖੜੀ ਜੀ। ਦੇਖੋ, ਮਾਨ ਸਾਹਿਬ ਨੂੰ ਬੇਨਤੀ ਆ ਵੀ ਸਾਡੇ ਡਰਾਈਵਰ ਭਰਾ ਭਰਾਵਾਂ ਕੰਨੀ ਦੇਖੋ। ਸਾਡੀ ਇੱਕ ਇਹੋ ਜਿਹੀ ਕੌਮ ਆ ਗੱਡੀਆਂ ਵਾਲੀ ਜਿਹੜੀ ਰੁਜ਼ਗਾਰ ਮੰਗਦੀ ਨਹੀਂ, ਰੁਜ਼ਗਾਰ ਦਿੰਦੀ ਆ।
ਵਪਾਰੀ ਅੱਡ ਗੁੰਮਰਾਹ ਕਰੀ ਜਾਂਦਾ।
ਠੀਕ ਆ ਨਾ ਜੀ? ਤੁਹਾਨੂੰ ਪਤਾ ਹੀ ਆ, ਰੁਜ਼ਗਾਰ ਨਾਲ ਕੰਡਕਟਰ, ਡਰਾਈਵਰ ਸਾਰਿਆਂ ਦੇ ਘਰ ਚੱਲਦੇ ਨੇ। ਕੋਈ ਟਾਇਰਾਂ ਵਾਲਾ ਹੁੰਦਾ, ਕੋਈ ਪੈਂਚਰਾਂ ਵਾਲਾ ਹੁੰਦਾ, ਸਭ ਦੇ ਘਰ ਇਹ ਗੱਡੀਆਂ ਚਲਾਉਂਦੀਆਂ ਨੇ। ਅੱਜ ਦੇਖ ਲਓ ਵੀ ਕਿੰਨੇ ਘਰਾਂ ਦੀ ਰੋਟੀ ਦਾ ਚੁੱਲ੍ਹਾ ਬੁਝ ਗਿਆ। ਦੇਖ ਲਓ ਜੀ, ਆਹ ਵੇਖੋ ਸਾਰੀ ਗੱਡੀ ਟੋਟਲ ਨੀਚੇ ਆ ਦੇਖੋ ਘਾਹ ਉੱਗ ਗਿਆ।
ਸਾਰੀ ਗੱਡੀ ਖੜੀ ਹੈ ਜੀ। ਧੰਨਵਾਦ ਸਭ ਦਾ ਭਾਈ। ਇਹ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰੋ ਭਰਾਵੋ, ਜਿਹੜੀ ਆਪਣੀ ਮਾਨ ਸਰਕਾਰ ਤੱਕ, ਆਪਣੇ ਮੁੱਖ ਮੰਤਰੀ ਤੱਕ ਜਾਵੇ। ਬੜਾ ਬੜੀਆਂ ਆਸਾਂ ਸੀਗੀਆਂ ਸਾਨੂੰ ਮਾਨ ਸਾਹਿਬ ਤੇ, ਉਹ ਸਾਡੀਆਂ ਆਸਾਂ ਟੁੱਟ ਗਈਆਂ ਜੀ।
ਹਰੇਕ ਜ਼ਿਲ੍ਹੇ 'ਚ।
ਸਾਡੇ ਕਨੀ ਧਿਆਨ ਦਿਓ ਮਾੜਾ ਮੋਟਾ ਮਾਨ ਸਾਹਿਬ। ਧੰਨਵਾਦ ਜੀ।